ਦਸਮੇਸ਼ ਮਲਟੀ ਸਪੈਸ਼ਲਿਸਟ ਹਸਪਤਾਲ ਧਾਰੀਵਾਲ ਵਿੱਚ ਕੀਤੇ ਗਏ ਹਨ ਫ੍ਰੀ ਬੀ ਐਮ ਡੀ test. ਤੁਹਾਡੀ ਜਾਣਕਾਰੀ ਦੇ ਲਈ ਦੱਸ ਦਿੰਦੇ ਹਾਂ ਕਿ ਦਸਮੇਸ਼ ਹਸਪਤਾਲ ਧਾਰੀਵਾਲ ਵਿੱਚ ਹਰ ਐਤਵਾਰ ਹੱਡੀਆਂ ਦੇ ਸਪੈਸ਼ਲਿਸਟ ਡਾਕਟਰ ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੈੱਕਅਪ ਕਰਦੇ ਹਨ। ਡਾਕਟਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਧਾਰੀਵਾਲ ਦੇ ਲੋਕਾਂ ਵਾਸਤੇ ਫ੍ਰੀ ਬੀ ਐਮ ਡੀ test ਕੀਤੇ ਗਏ ਹਨ। ਇਹ ਟੈਸਟ ਬਾਕੀ ਹਸਪਤਾਲਾਂ ਦੇ ਵਿੱਚ ਦੋ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਹੁੰਦਾ ਹੈ। ਇਹ ਟੈਸਟ ਦਸਮੇਸ਼ ਮਲਟੀ ਸਪੈਸ਼ਲਿਸਟ ਹਸਪਤਾਲ, ਮਿਸ਼ਨ ਰੋਡ, ਧਾਰੀਵਾਲ ਵਿਖੇ ਬਿਲਕੁਲ ਫ੍ਰੀ ਕੀਤੇ ਗਏ ਹਨ। ਉਹਨਾਂ ਆਖਿਆ ਕਿ ਇਸ ਹਸਪਤਾਲ ਦੇ ਵਿੱਚ ਹੱਡੀਆਂ ਦੀ ਹਰ ਬਿਮਾਰੀ ਦਾ ਇਲਾਜ ਬਹੁਤ ਹੀ ਘੱਟ ਖਰਚੇ ਅਤੇ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਇਸ ਹਸਪਤਾਲ ਵਿੱਚ ਚੌਵੀ ਘੰਟੇ ਐਮਰਜੈਂਸੀ ਸੁਵਿਧਾ ਵੀ ਹੈ ਅਤੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਅੰਜੂ ਡੱਬ ਤੁਹਾਡੀ ਸੇਵਾ ਦੇ ਲਈ ਚੌਵੀ ਘੰਟੇ ਹਾਜ਼ਰ ਹਨ। ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ ਦੂਰਬੀਨ ਰਾਹੀਂ ਬਹੁਤ ਹੀ ਘੱਟ ਖਰਚੇ ਵਿੱਚ ਕੀਤੇ ਜਾਂਦੇ ਹਨ। ਉਹਨਾਂ ਦੱਸਿਆ ਕਿ ਹੁਣ ਤੁਹਾਨੂੰ ਗੋਡੇ ਬਦਲਾਉਣ ਵਾਸਤੇ ਸ਼ਹਿਰੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ। ਤੁਹਾਡੇ ਸ਼ਹਿਰ ਧਾਰੀਵਾਲ ਦਸਮੇਸ਼ ਮਲਟੀ ਸਪੈਸ਼ਲਿਸਟ ਹਸਪਤਾਲ, ਮਿਸ਼ਨ ਰੋਡ ਵਿਖੇ ਹੁਣ ਤੁਹਾਡੇ ਗੋਡੇ ਬਦਲੇ ਜਾਣਗੇ ਔਰ ਉਹ ਵੀ ਬਹੁਤ ਹੀ ਘੱਟ ਖਰਚੇ ਦੇ ਵਿੱਚ। ਹਮੇਸ਼ਾ ਯਾਦ ਰੱਖੋ, ਦਸਮੇਸ਼ ਮਲਟੀ ਸਪੈਸ਼ਲਿਸਟ ਹਸਪਤਾਲ।
ਸ਼ੁਰੂ ਕਰ ਦਿਓ।
ਹਾਂਜੀ, ਮੇਰਾ ਨਾਮ ਜੀ ਡਾਕਟਰ ਹਰਪ੍ਰੀਤ ਸਿੰਘ ਹੈ। ਮੈਂ ਹੱਡੀਆਂ ਦਾ ਮਾਹਰ ਡਾਕਟਰ ਹਾਂ ਜੀ। ਐਮ ਐਸ ਆਰਥੋਪੈਡਿਕਸ ਹੈ ਮੇਰੀ ਸਪੈਸ਼ਲਿਟੀ ਤੇ ਆਪਾਂ ਐਵਰੀ ਸੰਡੇ ਇੱਥੇ ਦਸ਼ਮੇਸ਼ multi speciality hospital, mission hospital ਦੇ ਕੋਲ ਜਿਹੜਾ ਹੈ, ਉੱਥੇ ਆਪਾਂ ਓਪੀਡੀ ਕਰਦੇ ਹਾਂ ਜੀ ਸੰਡੇ ਦੇ ਸੰਡੇ।
ਕਿੰਨੇ ਵਜੇ ਤੋਂ ਕਿੰਨੇ ਤੱਕ ਹੋਗੀ?
ਆਪਾਂ ਸਰ ਨੌਂ ਤੋਂ ਬਾਰਾਂ ਹੁੰਦੇ ਹਾਂ ਜੀ, ਨੌਂ ਤੋਂ ਬਾਰਾਂ ਓਪੀਡੀ।
ਸਰ ਜੀ, ਅੱਜ ਤੁਸੀਂ ਓਪੀਡੀ ਕੀਤੀ ਹੈ, ਇੱਕ ਤੁਸੀਂ ਟੈਸਟ ਕਰਦੇ ਪਏ ਹੋ।
ਹਾਂਜੀ।
ਟੈਸਟ ਬਾਰੇ ਜਿਹੜਾ ਜਾਣਕਾਰੀ ਦੇ ਦਿਓ ਡਿਟੇਲ ਨਾਲ ਵੀ ਟੈਸਟ ਕਾਹਦਾ ਆਇਆ ਔਰ ਕੀ ਕੀ ਉਹਦੇ ਬੈਨੀਫਿਟ ਕੀ ਹੁੰਦਾ, ਕਿਸ ਤਰ੍ਹਾਂ?
ਹਾਂਜੀ, ਵੇਖੋ ਜੀ, ਅੱਜ ਆਪਾਂ ਇੱਕ ਬੀਐਮਡੀ ਟੈਸਟ ਕੰਡਕਟ ਕੀਤਾ ਹੈਗਾ ਜੀ। ਇਹ ਬੋਨ ਮਿਨਰਲ ਡੈਂਸਿਟੀ ਟੈਸਟ ਹੁੰਦਾ। ਇਹਦੇ ਵਿੱਚ ਜਿਹੜਾ ਕਿ ਆਪਾਂ ਨੂੰ ਬੋਨ ਦੀ ਜਿਹੜੀ ਆ ਕੁਆਲਿਟੀ ਉਹ ਅਸੈਸ ਹੁੰਦੀ ਆ। ਇੱਕ ਬੇਸਿਕਲੀ ਅਵੇਅਰਨੈਸ ਕੈਂਪ ਲਾਇਆ ਵੀ ਲੋਕਾਂ ਨੂੰ ਪਤਾ ਲੱਗੇ ਵੀ ਉਹਨਾਂ ਦੀ ਬੋਨ ਹੈਲਥ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੈ ਤੇ ਆਪਾਂ ਉਹਨੂੰ ਕਿਵੇਂ ਠੀਕ ਰੱਖ ਸਕਦੇ ਹਾਂ, ਜਾਂ ਉਹ ਸਾਰੀਆਂ ਜਿਹੜੀਆਂ ਆਪਾਂ ਚੀਜ਼ਾਂ ਹੈਗੀਆਂ ਉਹ ਅੱਜ ਆਪਾਂ ਇੱਕ ਕੈਂਪ ਦੇ ਵਿੱਚ ਕੀਤੀਆਂ ਹੈਗੀਆਂ।
ਸਰ, ਇਹ ਟੈਸਟ ਹੈ ਬਾਹਰ ਕਿੰਨੇ ਕੁ ਦਾ ਹੁੰਦਾ?
ਦੇਖੋ, ਇਹ ਮੇਰੇ ਹਿਸਾਬ ਨਾਲ ਦੋ ਹਜ਼ਾਰ ਪੱਚੀ ਸੌ ਦੇ ਕਰੀਬ ਕਰੀਬ ਟੈਸਟ ਹੈਗਾ, ਜਿਹੜਾ ਅੱਜ ਡਾਕਟਰ ਸਾਹਿਬ ਉਹਨਾਂ ਨੇ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਨੇ ਇੱਕ ਫ੍ਰੀ ਕੈਂਪ ਲਗਾ ਕੇ ਲੋਕਾਂ ਦੀ ਮਤਲਬ ਹੈਲਪ ਕੀਤੀ ਹੈਗੀ।
ਇਹ ਬਿਲਕੁਲ ਫ੍ਰੀ ਕੀਤਾ ਗਿਆ ਹੈ?
ਬਿਲਕੁਲ, ਡੈਫੀਨਿਟਲੀ।
ਸਰ, ਉਹ ਆਪਰੇਟ ਕਿਹੜੇ ਕਿਹੜੇ ਕਿੱਥੇ ਹੁੰਦੇ ਨੇ?
ਇੱਥੇ ਵੇਖੋ ਜੀ, ਆਪਾਂ ਬੇਸਿਕਲੀ ਸਾਰਾ ਐਕਸੀਡੈਂਟਲ ਟਰਾਮਾ ਕਰਦੇ ਪਏ ਹੈਗੇ। ਜਿਵੇਂ ਜੇ ਕਿਸੇ ਦਾ ਚੂਲਾ ਵਗੈਰਾ ਵੀ ਟੁੱਟ ਜਾਂਦਾ ਤੇ ਚੂਲਾ ਵੀ ਆਪਾਂ ਜਿਹੜਾ ਵਾ ਵੀ ਉਹ ਚੇਂਜ ਕਰਦੇ ਹੈਗੇ। ਤੇ ਆਪਾਂ ਲਾਸਟ ਸੰਡੇ ਇੱਕ ਸ਼ੋਲਡਰ ਦੀ ਵੀ ਸਟਿਚਲੈਸ ਸਰਜਰੀ ਕੀਤੀ ਹੈਗੀ, ਬਿਨਾਂ ਚੀਰ ਫਾੜ ਤੋਂ, ਬਿਨਾਂ ਟਾਂਕਿਆਂ ਤੋਂ ਸਰਜਰੀ ਸ਼ੋਲਡਰ ਦੀ, ਉਹ ਆਪਾਂ ਲਾਸਟ ਵੀਕ ਹੀ ਕੀਤੀ ਹੈਗੀ ਹੈ। ਹਾਂਜੀ।
ਸਰ, ਜਿਸ ਤਰ੍ਹਾਂ ਤੁਸੀਂ ਇੱਥੇ ਆਉਂਦੇ ਹੋ, ਚੈੱਕਅਪ ਕਰਦੇ ਹੋ, ਤੇ ਜਿਹੜੇ ਆਪਰੇਟ ਫਿਰ ਇਸੇ ਹਸਪਤਾਲ ਹੁੰਦੇ?
ਹਾਂਜੀ। ਬਿਲਕੁਲ, ਡੈਫੀਨਿਟਲੀ। ਜਿਹੜਾ ਇੱਥੋਂ ਦਾ ਪੇਸ਼ੈਂਟ ਆ ਧਾਰੀਵਾਲ ਦਾ, ਉਹਦੇ ਫਾਇਦੇ ਵਾਲੀ ਇਹੀ ਚੀਜ਼ ਆ ਵੀ ਉਹਦੇ ਘਰ ਬੈਠੇ ਇੱਥੇ ਆਪਰੇਸ਼ਨ ਹੋ ਜਾਏਗਾ ਇਸੇ ਹਸਪੀਟਲ ਦੇ ਵਿੱਚ ਹੀ। ਹਾਂਜੀ।
ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ?
ਦੇਖੋ।
ਅਪੀਲ ਇਹੀ ਹੈ ਵੀ ਆਪਣਾ ਬਿਲਕੁਲ ਧਿਆਨ ਰੱਖਣ, ਸਹੀ ਹੈਲਦੀ ਫੂਡ ਖਾਣ, ਜੰਕ ਫੂਡ ਬਿਲਕੁਲ ਨਾ ਖਾਣ, ਥੋੜ੍ਹਾ ਬਹੁਤਾ ਆਪਣੀ ਐਕਸਰਸਾਈਜ਼ ਪੰਦਰਾਂ ਵੀਹ ਮਿੰਟ ਡੇਲੀ ਆਪਣੇ ਲਈ ਕੱਢਣ ਹੀ ਕੱਢਣ, ਤਾਂ ਜੋ ਜਿਹੜਾ ਬੋਨ ਸਟਾਕ ਹੈ, ਬੋਨ ਹੈਲਥ ਆ, ਵਧੀਆ ਰਹੇ ਅਤੇ ਉਹ ਸਿਹਤਮੰਦ ਰਹਿਣ। ਇਹੀ ਅਪੀਲ ਹੈ ਸਾਰਿਆਂ ਨੂੰ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।